ਹੈ ਨਹੀਂ, ਨਾ ਹੀ ਮੇਰੇ ਕੋਲ ਕੋਈ ਅਜਿਹਾ ਯੰਤਰ ਹੈ ਵੀ ਮੈਂ ਜਿਹੜਾ ਇਹਨਾਂ ਦੀ ਫੋਟੋ ਹੈ ਜਿਹੜੀ ਦਿਖਾਈ ਜਾਂਦੀ ਹੈ ਵੀ ਉਹ ਝਾਂਕੀ ਸੀ ਜਾਂ ਕੋਈ ਹੋਰ ਸੀ। ਮੈਂ ਤਾਂ ਇੱਕ ਲੌਜੀਕਲ ਜਿਹੜਾ ਡਿਡਕਸ਼ਨ ਹੈ ਆਫ the facts. ਤੁਹਾਡਾ ਕੀ ਖਿਆਲ ਹੈ, ਜਿਹੜੇ ਉਹ ਅੰਦਰ ਬੈਠੇ ਹੈ, ਜਿਨ੍ਹਾਂ ਨੇ ਚਾਹੇ ਵੀਡੀਓ ਕਾਨਫਰੈਂਸਿੰਗ ਕੀਤੀ, ਪ੍ਰੈਸ ਕਾਨਫਰੰਸ ਕੀਤੀ ਕਿਸੇ ਇੱਕ ਨੇ, ਚਾਹੇ ਇੱਕ ਪਹਿਲਾਂ ਬਰਥਡੇ ਪਾਰਟੀ ਪਹਿਲਾਂ ਵੀ ਮਨਾਈ ਗਈ ਕਿਸੇ ਗੁੰਡਿਆਂ ਦੀ, ਆ ਹੁਣ ਵੀ ਮਨਾਈ ਗਈ, ਇਹਨਾਂ ਤਿੰਨਾਂ 'ਚ ਸਿਮਿਲੈਰਿਟੀ ਕੀ ਹੈ? ਇਹਨਾਂ ਸਾਰੇ ਇੰਸਟੈਂਸਿਸ ਦੇ ਵਿੱਚ ਸਾਰਿਆਂ ਨੇ ਵੀਡੀਓ ਸ਼ੇਅਰ ਕੀਤੀਆਂ, ਉਹ ਲੀਕ ਨਹੀਂ ਹੋਈਆਂ, ਉਹਨਾਂ ਨੇ ਸ਼ੇਅਰ ਕੀਤੀਆਂ। ਉਹ ਤੁਹਾਡਾ ਕੀ ਖਿਆਲ ਹੈ, ਜਿਹੜੇ ਕਤਲ ਦੇ ਕੇਸ 'ਚ, ਜੇ ਗੈਂਗਸਟਰਸ ਦੇ ਕੇਸ 'ਚ ਇਨਵੋਲਵਡ ਆ, ਉਹਨਾਂ ਨੂੰ ਇੰਨੀ ਅਕਲ ਹੈ ਨਹੀਂ ਵੀ ਸਵੇਰੇ ਪਤਾ ਲੱਗ ਜੂਗਾ ਤੇ ਆ ਕੇ ਪੁਲਿਸ ਵਾਲਿਆਂ ਨੇ ਇੱਥੇ ਉਲਟਾ ਉਲਟਾ ਟੰਗ ਲੈਣਾ? ਉਹਨਾਂ ਨੂੰ ਪਤਾ ਨਹੀਂ? ਪਤਾ ਉਹਨਾਂ ਨੂੰ ਹੈ। ਪਰ ਫਿਰ ਜਿਸ ਤਰ੍ਹਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਪੰਜਾਬ 'ਚ ਚੋਰ ਸਿਪਾਹੀ ਦਾ ਖੇਲ ਰਲੇ ਹੋਏ ਨੇ ਸਭ, ਇਹ ਸਾਰੀ ਦੀ ਸਾਰੀ ਐਡਮਿਨਿਸਟ੍ਰੇਸ਼ਨ ਆਮ ਆਦਮੀ ਪਾਰਟੀ ਦੀ ਸ਼ਹਿ ਤੇ ਹੋ ਰਿਹਾ ਹੈ। Because ਉਹ ਜਿਹੜਾ ਅੰਦਰ ਬੈਠਾ ਹੈ, ਜਿਹਨੇ ਮਰਡਰ ਦੇ ਕੇਸ 'ਚ ਅੰਦਰ ਬੈਠਾ ਹੈ, ਜਿਹੜਾ ਖੋਹ ਦੇ ਕੇਸ 'ਚ ਅੰਦਰ ਬੈਠਾ ਹੈ, ਜਿਹਨੇ ਐਕਸਟੋਰਸ਼ਨ ਦੇ ਕੇਸ 'ਚ ਅੰਦਰ ਬੈਠਾ ਹੈ, ਉਹ ਇੱਕ ਮੈਸੇਜ ਦੇਣਾ ਚਾਹੁੰਦਾ ਹੈ ਵੀ ਮੈਂ ਅੰਦਰ ਬੈਠਾ ਵੀ ਸ਼ੇਰ ਹਾਂ, ਮੇਰਾ ਪੁਲਿਸ ਕੀ ਵਿਗਾੜ ਲੂਗੀ? ਤੇ ਮੈਂ ਜਿਹੜਾ ਤੈਨੂੰ ਫਿਰੌਤੀ ਦਾ ਫੋਨ ਕੀਤਾ ਹੈ ਨਾ ਲਾਲਾ ਜੀ, 25 ਲੱਖ ਰੁਪਏ ਸ਼ਾਮ ਨੂੰ ਭੇਜ ਦੇਈਂ, ਨਹੀਂ ਜਲੂਸ ਤੇਰਾ ਵੀ ਕੱਢ ਕੇ ਮੈਂ ਆਈ ਆਈ ਪਾਉਂਗਾ ਸਾਹਿਬ। ਉਹ ਪੁਲਿਸ ਨੇ ਮੋਹਰ ਲਾਤੀ ਉਹਦੇ ਤੇ। ਇਹ ਜਿਹੜਾ ਅੱਜ ਤਾਈਂ ਜਾ ਕੇ ADGP ਕਹਿ ਦਿੰਦੇ ਆ, ਮੈਂ ਉਹਨੂੰ SSP ਨੂੰ ਕਹਿੰਦਾ ਸੀ ਕੇਸ ਕਰ ਦੇ, ਕਿਹੜਾ ਕੇਸ ਕਰਤੇ ਸਭ? ਸਾਰੇ ਉਸੇ ਤਰ੍ਹਾਂ ਹੀ ਪ੍ਰੈਸ ਕਾਨਫਰੰਸਿਸ ਹੋ ਰਹੀਆਂ, ਉਸੇ ਤਰ੍ਹਾਂ ਹੀ ਜਨਮ ਦਿਨ ਮਨਾਏ ਜਾ ਰਹੇ, ਉਸੇ ਤਰ੍ਹਾਂ ਹੀ ਕੇਕ ਕੱਟੇ ਜਾ ਰਹੇ, ਉਸੇ ਤਰ੍ਹਾਂ ਹੀ ਵੀਡੀਓ ਰਿਲੀਜ਼ ਹੈ। It is to give them credibility ਵੀ ਅੰਦਰ ਬੈਠ ਕੇ ਵੀ। ਉਹ ਪਹਿਲਾਂ ਤਾਂ ਸੁਣਦੇ ਸੀ ਵੀ कानून के हाथ बड़े लंबे होते हैं। ਅੱਜ ਆਮ ਆਦਮੀ ਪਾਰਟੀ ਦੇ ਰਾਜ ਦੇ ਅੰਦਰ ਸਭ ਤੋਂ ਲੰਬੇ ਹੱਥ ਗੁੰਡੇ ਗੈਂਗਸਟਰਸ ਦੇ ਹੈ। ਉਸ ਤੋਂ ਕੋਈ ਵੀ ਪੰਜਾਬ ਦਾ ਭਲਾ ਮਾਨਸ ਵਿਅਕਤੀ, ਚਾਹੇ ਪਿੰਡ 'ਚ ਬੈਠਾ ਅੱਜ ਦੇ ਦਿਨ ਤਾਂ, ਚਾਹੇ ਸ਼ਹਿਰ 'ਚ ਬੈਠਾ, ਸੇਫ ਹੈ ਨਹੀਂ ਸਰ ਜੀ।